ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਮੈਂ ਖੜਾ ਅੱਜ ਮਲੇਰਕੋਟਲੇ। ਇਹ ਵੀਡੀਓ ਹੈਗੀ ਹੈ ਬੀਬੀਆਂ ਭੈਣਾਂ ਵਾਸਤੇ, ਚਾਹੇ ਉਹ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਨੇ, ਚਾਹੇ ਬੀਬੀਆਂ ਉਹ ਦੁਕਾਨ ਕਰਦੀਆਂ ਨੇ ਲੈਸਾਂ ਦੀ। ਮੈਂ ਲੈਸਾਂ ਦੀ ਏਜੰਸੀ ਦੇ ਵਿੱਚ ਖੜਾ। ਜ਼ਿਆਦਾਤਰ ਆਪਾਂ ਕੀ ਦੇਖਦੇ ਆ, ਆਪਣੀਆਂ ਬੀਬੀਆਂ ਭੈਣਾਂ ਕੱਪੜੇ ਸਮਾਉਂਦੀਆਂ ਨੇ, ਜਿੰਨੇ ਪੈਸੇ ਇੱਕ ਸੂਟ ਤੇ ਲੱਗਦੇ ਆ ਤਕਰੀਬਨ ਉਨੇ ਲੈਸਾਂ ਤੇ ਲੱਗ ਜਾਂਦੇ ਜੇ ਆਪਾਂ ਆਮ ਦੁਕਾਨ ਤੋਂ ਲਈਏ। ਤੇ ਇੱਥੇ ਏਜੰਸੀ ਜਿੰਨੀਆਂ ਮਰਜ਼ੀ ਲੈਸਾਂ ਚੱਕੋ, ਮੈਨੂੰ ਲੱਗਦਾ ਫਰਕ ਬਹੁਤ ਹੋਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਾ ਉੱਚੀ ਬੋਲੋ, ਕਿੰਨਾ ਕੁ ਫਰਕ ਹੈ ਜੀ
ਸ੍ਰੀ ਜੀ ਹੋਰ ਜੀ। ਬਹੁਤ ਜ਼ਿਆਦਾ ਫਰਕ ਆ ਜੀ, ਕਿਉਂਕਿ ਸਾਡਾ ਹੈਗਾ ਜੀ ਹੋਲਸੇਲ ਦਾ ਸਾਬ।
ਹੋਲਸੇਲ ਦਾ?
ਹਾਂਜੀ, ਸਾਬਰ ਲੈਸ ਏਜੰਸੀ, ਕਿਉਂਕਿ ਬਾਜ਼ਾਰ ਦੇ ਵਿੱਚ ਜਿੱਦਾਂ ਕਿ ਆਪਾਂ ਮੀਟਰਾਂ ਦੇ ਵਿੱਚ ਲੈਂਦੇ ਹਾਂ, ਪੰਜਾਹ ਰੁਪਏ ਸੱਠ ਰੁਪਏ ਮੀਟਰ ਮਿਲ ਜਾਂਦੀ ਆ।
ਹੂੰ ਜੀ।
ਇੱਦਾਂ ਸਾਡੇ ਕੋਲ ਜਾਣੀ ਕਿ ਹੋਲਸੇਲ ਜਿਵੇਂ ਵੱਡੇ ਵੱਡੇ ਸਾਡੇ ਅਸੀਂ ਹੋਲਸੇਲਰਾਂ ਨੂੰ ਮਾਲ ਦਿੰਦੇ ਹਾਂ, ਦੁਕਾਨਦਾਰਾਂ ਨੂੰ ਦਿੰਦੇ ਹਾਂ, ਵੱਡਿਆਂ ਨੂੰ ਜਿਹੜੇ ਰਿਟੇਲਰ ਨੇ ਔਰ ਜਿਵੇਂ ਬੁਟੀਕ ਵਾਲੇ ਨੇ ਉਹਨਾਂ ਨੂੰ ਮਾਲ ਦਿੰਦੇ ਹਾਂ।
ਹੂੰ ਹੂੰ ਹੂੰ
ਕਾਫੀ ਕੁਆਂਟੀਟੀ ਦੇਵਾਂਗੇ, ਕਟਿੰਗ ਨਹੀਂ ਦੇ- ਦਿੰਦੇ ਅਸੀਂ।
ਹਾਂ, ਇਹਨਾਂ ਦੀ ਸ਼ਰਤ ਇਹ ਹੈ ਵੀ ਜੇ ਆ ਪੈਕਟ ਬੰਦ ਆ ਤਾਂ ਤੁਹਾਨੂੰ ਬੰਦ ਹੀ ਮਿਲੂਗਾ, ਚਾਹੇ ਤੁਸੀਂ ਇੱਕ ਪੈਕਟ ਮੰਗਾ ਲਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਆਨਲਾਈਨ ਜੀ।
ਆਨਲਾਈਨ ਵੀ ਭੇਜ ਦਿੰਦੇ ਹੋ? ਹਾਂ, ਚਾਹੇ ਤੁਸੀਂ ਦੁਨੀਆ ਦੇ ਕਿਸੇ ਕੋਨੇ ਤੇ ਬੈਠੇ ਹੋ, ਸੋ ਤੁਸੀਂ ਇਹਨਾਂ ਤੋਂ ਚਾਹੇ ਕੰਟੇਨਰ ਭਰਾ ਕੇ ਮੰਗਾ ਲਓ, ਚਾਹੇ ਲਿਫਾਫਾ ਭਰਾ ਕੇ ਮੰਗਾ ਲਓ, ਰੇਟ ਉਹੀ ਰਹੂਗਾ।
ਹਾਂਜੀ ਹਾਂਜੀ, ਰੇਟ ਇੱਕ ਹੋਊਗਾ ਹੋਲਸੇਲ ਦੇ ਵਿੱਚ ਜੀ, ਪੂਰਾ ਪੂਰਾ ਹੋਲਸੇਲ ਦੇ ਵਿੱਚ, ਕਿਉਂਕਿ ਸਾਡੀ ਏਜੰਸੀ ਆ ਪੂਰੇ ਪੰਜਾਬ ਲੈਵਲ ਤੇ, ਕਿਉਂਕਿ ਸਾਡੇ ਸਾਰੇ ਸੂਬਿਆਂ 'ਚ ਮਾਲ ਜਾਂਦਾ ਜੀ, ਪੂਰੀ ਦੁਨੀਆ ਦੇ ਵਿੱਚ, ਇੰਗਲੈਂਡ, ਕੈਨੇਡਾ,
ਹਾਂ, ਹੂੰ ਬਿਲਕੁਲ। ਬਾਕੀ ਦੁਕਾਨਦਾਰ ਵੀਰਾਂ ਨੂੰ ਸਾਡੀ ਬੇਨਤੀ ਆ, ਤੁਹਾਨੂੰ ਹੁਣ ਮਹਾਰਾਸ਼ਟਰ ਜਾਣ ਦੀ ਲੋੜ ਨਹੀਂ, ਤੁਹਾਨੂੰ ਯੂਪੀ ਜਾਣ ਦੀ ਲੋੜ ਨਹੀਂ, ਤੁਹਾਨੂੰ ਆਪਣਾ ਉਧਰ ਗੁਜਰਾਤ ਜਾਣ ਦੀ ਲੋੜ ਨਹੀਂ, ਠੀਕ ਹੈ।
ਗੁਜਰਾਤ।
ਤੁਹਾਨੂੰ ਇੱਥੇ ਸਭ ਤੋਂ ਵੱਡੀ ਏਜੰਸੀ ਹੈ ਪੰਜਾਬ ਦੇ ਵਿੱਚ ਮਲੇਰਕੋਟਲੇ, ਸਾਬਰ ਸਾਬਰ ਲੈਸ ਏਜੰਸੀ।
ਲੈਸ ਏਜੰਸੀ,
ਬਾਜ਼ਾਰ ਕਿਹੜਾ ਵੀਰੇ?
ਤੇਲੀਆਂ ਵਾਲਾ ਬਾਜ਼ਾਰ।
ਤੇਲੀਆਂ ਵਾਲਾ ਬਾਜ਼ਾਰ ਬਾਈ ਦਾ ਨੰਬਰ ਇਹਨਾਂ ਦੇ ਚੱਲੀ ਜਾਂਦੇ ਨੇ, ਤੁਸੀਂ ਸੰਪਰਕ ਕਰ ਲਓ। ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਲੈਂਸ ਤੁਸੀਂ ਜਿਹੋ ਜਿਹੀ ਮਰਜ਼ੀ ਫੋਟੋ ਖਿੱਚ ਲਿਆਓ, ਵੀਡੀਓ ਲਿਆਓ, ਜਿਵੇਂ ਕੁੜੀਆਂ ਟੀਵੀ ਦੇ ਉੱਤੇ ਕੁੜੀਆਂ ਆਉਂਦੀਆਂ ਨੇ ਗਾਉਣ ਵਾਲੀਆਂ ਜਾਂ ਹੋਰ ਆਪਾਂ ਸੂਟ ਪਰੇ ਤੋਂ ਪਰੇ ਦੇਖਦੇ ਆ, ਉਹਦੀ ਤੁਸੀਂ ਫੋਟੋ ਸਕਰੀਨਸ਼ਾਟ ਲਿਆਓ, ਤੁਹਾਨੂੰ ਸੇਮ ਲੈਂਸ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ, ਜਿੰਨੀ ਮਰਜ਼ੀ ਜੀ।
ਕਿੰਨੀ ਵੈਰਾਈਟੀ ਹੋਊ ਜੀ? ਤੁਹਾਡਾ ਆਈਡੀਆ ਹੈ ਕੋਈ?
ਨਾ ਜੀ, ਕੋਈ ਆਈਡੀਆ ਬਹੁਤ ਜ਼ਿਆਦਾ ਅੰਤ ਹੀ ਨਹੀਂ ਜੀ ਕੋਈ ਇਹਦੇ ਵਿੱਚ।
ਘੱਟੋ ਘੱਟ ਬਾਈ ਜੀ ਇਹਦੇ ਨਾਲ ਦੀਆਂ ਅੱਠ ਦਸ ਦੁਕਾਨਾਂ ਭਰੀਆਂ ਹੋਈਆਂ ਨੇ, ਅੱਠ ਦਸ। ਤੇ ਬੰਦੇ ਕਿੰਨੇ, ਮੁੰਡੇ ਕੁੜੀਆਂ ਕਿੰਨੇ ਕੰਮ ਕਰਦੇ ਹੋਣਗੇ?
ਬਥੇਰੇ ਜੀ, ਬਥੇਰੇ ਜੀ।
ਬਹੁਤ ਜ਼ਿਆਦਾ ਮੁੰਡੇ ਕੁੜੀਆਂ ਕੰਮ ਕਰਦੇ ਨੇ, ਠੀਕ ਆ। ਚਾਹੇ ਕਿਸੇ ਨੇ ਇੱਕ ਪੀਸ ਲੈਣਾ, ਉਹਨੂੰ ਵੀ ਉਹਨੇ ਪਿਆਰ ਸਤਿਕਾਰ ਨਾਲ ਗੱਲ ਸੁਣੀ ਜਾਂਦੀ ਆ। ਚਾਹੇ ਕੋਈ ਇੱਥੇ ਬੀਬੀਆਂ ਹੁਣੇ ਬੀਬੀਆਂ ਮਿਲੀਆਂ ਮੋਗੇ ਸਾਈਡ, ਤੁਸੀਂ ਵੱਡੇ ਵੱਡੇ ਲਿਫਾਫੇ ਭਰ ਕੇ ਲੈ ਕੇ ਗਈਆਂ ਹਨਾ, ਤੇ ਹੋ ਸਕਦਾ ਉਹਨਾਂ ਦਾ ਬੁਟੀਕ ਹੋਵੇ ਜੋ ਵੀ ਆ, ਜਾਂ ਬੀਬੀਆਂ ਰਲ ਕੇ ਵੀ ਲੈ ਜਾਂਦੀਆਂ ਹਨਾ, ਜਿਹੜੇ ਕੋਈ ਇਕੱਠਾ ਕੰਮ ਕਰਦੇ।
ਹਾਂਜੀ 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 ਹਾਂਜੀ।
ਤੇ ਬਾਕੀ ਹਾਂ, ਇੱਕ ਗੱਲ ਹੋਰ ਆ, ਕੋਈ ਭੈਣ ਸਾਡੀ ਬੇਰੁਜ਼ਗਾਰ ਬੈਠੀ ਆ ਜਾਂ ਕੋਈ ਵੀਰ ਸਾਡਾ ਇਸ ਕੰਮ 'ਚ ਇੰਟਰਸਟ ਰੱਖਦਾ ਬੇਰੁਜ਼ਗਾਰ ਬੈਠਾ, ਉਹ ਅਗਲਾ ਕੰਮ ਸ਼ੁਰੂ ਕਰ ਸਕਦਾ ਹੋਲਸੇਲ ਤੇ।
ਮੈਂ ਤੁਹਾਡੀ ਵੀਡੀਓ ਦੇਖ ਦੇਖ ਕੇ ਲੋਕ ਕਹਿਣ ਵੀ ਮਾਨ ਦੀ ਬੜੀ
ਜਿਹੜੇ ਲੈਸਾਂ ਅਸੀਂ ਦਵਾਵਾਂਗੇ ਇੱਥੋਂ ਬਹੁਤ ਘੱਟ ਰੇਟ ਤੇ। ਕਿੰਨਾ ਕੁ ਫਰਕ ਪਊਗਾ? ਅੱਧ ਤੋਂ ਜ਼ਿਆਦਾ ਕਮਾਈ ਹੋਊਗੀ ਉਹਨੂੰ।
ਪਰਸੈਂਟਾਂ ਦੇ ਵਿੱਚ ਇਹਦੇ ਵਿੱਚ ਜਿਵੇਂ ਤੀਹ ਪੈਂਤੀ ਪਰਸੈਂਟ ਬੰਦੇ ਨੂੰ ਰਿਟੇਲਰ ਨੂੰ ਕਮਾਈ ਹੋ ਜਾਂਦੀ ਆ, ਹੋਲਸੇਲਰ ਵਾਲੇ ਨੂੰ ਵੀਹ ਪਰਸੈਂਟ ਕਮਾਈ ਹੋ ਜਾਂਦੀ ਹੈ।
ਹੂੰ
ਜਿਵੇਂ ਹੋਲਸੇਲ ਜਿਹੜਾ ਸਾਡੇ ਤੋਂ ਲੈ ਕੇ ਜਾਂਦੇ ਨੇ, ਹੋਲਸੇਲ 'ਚ ਵੇਚਦੇ ਨੇ, ਹਰਿਆਣੇ ਵਾਲੇ, ਹਿਮਾਚਲ ਵਾਲੇ, ਯੂਪੀ ਵਾਲੇ ਜਿਹੜੇ ਸਾਡੇ ਤੋਂ ਵੇਚਣ ਵਾਸਤੇ ਲੈਸਾਂ ਲੈ ਕੇ ਜਾਂਦੇ ਨੇ, ਕਿਹੜੇ ਗਾਹਾਂ ਦੁਕਾਨਦਾਰਾਂ ਨੂੰ ਦਿੰਦੇ ਨੇ ਮਾਲ, ਉਹਨਾਂ ਨੂੰ ਵੀ ਕਾਫੀ ਜਾਣੀ ਕਿ ਪਰਸੈਂਟ ਦਸ ਪਰਸੈਂਟ ਪੰਦਰਾਂ ਪਰਸੈਂਟ ਇੱਦਾਂ ਬਣ ਜਾਂਦੇ ਨੇ ਪੈਸੇ।
ਹੂੰ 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 ਯਾਰ ਜਿਵੇਂ ਮੈਂ ਪੰਜਾਬੀ ਚ ਕਹਿੰਦਾ ਵੀ ਰਾਮਪੁਰੇ ਭੀੜੀ ਗਲੀ ਦੇ ਵਿੱਚ ਕਿਸੇ ਨੇ ਦੁਕਾਨ ਖੋਲ ਕੇ ਬੈਠਣਾ ਹੋਵੇ, ਦੂਜੇ ਨੂੰ ਮਾੜਾ ਜਿਹਾ ਰੇਟ ਘਟਾ ਦਿਓ, ਸਮਾਲ ਤੁਸੀਂ ਇੱਥੋਂ ਚੱਕੋ ਜਿੰਨਾ ਮਰਜ਼ੀ ਜਿਵੇਂ ਮਰਜ਼ੀ, ਤੇ ਵਧੀਆ ਤੁਹਾਡਾ ਜਿਹੜਾ ਗੁਜ਼ਾਰਾ ਚੱਲ ਪਊ, ਵਧੀਆ ਤੁਹਾਡਾ ਘਰ ਚੱਲ ਪਊ। ਇੱਕ ਤੁਸੀਂ ਦੁਕਾਨਦਾਰ ਵਜੋਂ ਸਾਲ ਦੇ ਵਿੱਚ ਪੂਰੇ ਸਟੈਪਲਰ ਹੋ ਜਾਓਗੇ।
ਬਿਲਕੁਲ ਬਿਲਕੁਲ ਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਇਹੀ ਰਿਕੁਐਸਟ ਹੈ ਜੀ ਸਾਰਿਆਂ ਦੇ ਅੱਗੇ ਵੀ ਜਿਹਨੂੰ ਵੀ ਜਿੰਨਾ ਵੀ ਮਾਲ ਚਾਹੀਦਾ ਘਰ ਬੈਠੇ ਆਨਲਾਈਨ ਆਨਲਾਈਨ ਵੀ ਮੰਗਾ ਸਕਦੇ ਹੋ।
ਹੂੰ
ਪੂਰੀ ਦੁਨੀਆ ਜਿੱਥੇ ਮਰਜ਼ੀ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਘਰ ਬੈਠੇ ਬਿਠਾਏ ਸਕਰੀਨ ਦੇ ਉੱਪਰ ਸਾਡੇ ਦੋਨੇ ਨੰਬਰ ਦਿੱਤੇ ਹੋਏ ਨੇ, ਇਹ ਦੋਨੇ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ।
ਸਾਬਰ ਲੈਸ ਏਜੰਸੀ, ਮਲੇਰਕੋਟਲਾ, ਪੰਜਾਬ, ਇੰਡੀਆ ਜੀ।
ਜਿੱਥੇ ਮਰਜ਼ੀ ਚਾਹੇ ਜੀ ਮਰਜ਼ੀ ਫੋਟੋ ਵੀਡੀਓ ਤੁਸੀਂ ਭੇਜ ਦਿਓ, ਉਹੀ ਲੈਸ ਤੁਹਾਨੂੰ ਮਿਲੂਗੀ, ਜਿਹੋ ਜੀ ਗਾਰੰਟੀ ਨਾ ਮਿਲੇ। ਇੱਕ ਗੱਲ ਹੋਰ, ਜਿਹੜੇ ਖਾਨ ਬੰਦੇ ਹੁੰਦੇ ਨੇ ਇਹ ਬਾਈ, ਮਤਲਬ ਨਹੀਂ ਤੁਹਾਡੇ ਨਾਲ ਬੇਈਮਾਨੀ ਕਰ ਜਾਣ, ਮਤਲਬ ਨਹੀਂ ਤੁਹਾਡੇ ਨਾਲ ਠੱਗੀ ਕਰ ਜਾਣ, ਜਾਂ ਤੁਹਾਡਾ ਬੁੱਧੂ ਤੁਹਾਨੂੰ ਬਣਾ ਜਾਣ, ਇਹ ਗੱਲ ਦੀ ਗਾਰੰਟੀ ਹੈ। ਇਹਨਾਂ ਨਾਲ ਮੈਂ ਵਰਤ ਕੇ ਦੇਖਿਆ, ਇਹੋ ਜੀ ਕੋਈ ਗੱਲ ਨਹੀਂ, ਆਪਦੀ ਕਮਾਈ ਕਰਦੇ ਆ, ਆਪਦਾ ਸਹੀ ਸਹੀ ਕੰਮ ਕਰਦੇ ਆ, ਐ ਨਹੀਂ ਜਿਵੇਂ ਕੁਝ ਬੰਦੇ ਵਿੱਚ ਕਰ ਜਾਂਦੇ ਆ ਹੇਰਾ ਫੇਰੀ, ਉਹਦਾ ਮਤਲਬ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ ਨਾ ਜੀ, ਬਿਲਕੁਲ ਨਹੀਂ ਜੀ।
ਹਾਂ, ਪੂਰੇ ਵਿਸ਼ਵਾਸ ਨਾਲ ਤੁਸੀਂ ਐਡਰੈਸ ਤੁਹਾਨੂੰ ਦੱਸਤਾ, ਬਾਕੀ ਫੋਨ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਵੀਡੀਓ ਬਾਈ ਬਣੇ ਜਰੂਰ ਸਾਂਝੀ ਕਰ ਦਿਓ, ਕਿਸੇ ਵੀਰ ਭੈਣ ਦਾ ਕੰਮ ਚੱਲ ਪਊ, ਕਿਸੇ ਦੇ ਵੀਡੀਓ ਕੰਮ ਆਜੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।